ਡੇਰਾ ਰਾਧਾ ਸੁਆਮੀ ਬਿਆਸ ਵਿੱਚ ਚੱਲ ਰਹੇ ਸਤਸੰਗਾਂ ਤੇ ਜਾਣ ਵਾਲੀ ਸੰਗਤ ਲਈ ਅਹਿਮ ਖਬਰ ਹੈ। ਇਸ ਸੰਬੰਧ ਰੇਲਵੇ ਵਿਭਾਗ ਸਹਾਰਨਪੁਰ ਤੋਂ ਬਿਆਸ ਵਿਚਾਲੇ ਇੱਕ ਜੋੜੀ ਅਤੇ ਹਜ਼ਰਤ ਨਿਜ਼ਾਮੂਦੀਨ ਤੋਂ ਬਿਆਸ ਵਿਚਾਲੇ ਇੱਕ ਜੋੜੀ ਸਪੈਸ਼ਲ ਰੇਲ ਗੱਡੀਆਂ ਚਲਾਉਣ ਜਾ ਰਿਹਾ ਹੈ। ਵਿਭਾਗ ਵੱਲੋਂ ਜਾਰੀ ਕੀਤੀ ਗਈ ਸੂਚਨਾ ਦੇ ਅਨੁਸਾਰ ਗੱਡੀ ਨੰਬਰ 04565 ਸਹਾਰਨਪੁਰ ਸਟੇਸ਼ਨ ਤੋਂ 28 ਮਾਰਚ ਨੂੰ ਰਾਤ 8:50 ਤੇ ਚੱਲੇਗੀ, ਜੋ ਅਗਲੇ ਦਿਨ ਤੜਕੇ 2:50 ਤੇ ਬਿਆਸ ਪਹੁੰਚੇਗੀ। ਵਾਪਸੀ ਦੇ ਲਈ ਗੱਡੀ ਨੰਬਰ 04566 ਨੂੰ ਬਿਆਸ ਸਟੇਸ਼ਨ ਤੋਂ 30 ਮਾਰਚ ਨੂੰ ਬਾਅਦ ਦੁਪਹਿਰ 3 ਵਜੇ ਰਵਾਨਾ ਕੀਤਾ ਜਾਵੇਗਾ, ਜੋ ਇਸੇ ਦਿਨ ਰਾਤ 8:20 ਤੇ ਸਹਾਰਨਪੁਰ ਪਹੁੰਚੇਗੀ। ਇਹਨਾਂ ਰੇਲ ਗੱਡੀਆਂ ਦਾ ਦੋਹਾਂ ਪਾਸੋਂ ਦੇ ਸਟਾਪਸ ਯਮੁਨਾ ਨਗਰ ਜਗਾਧਰੀ, ਜਗਾਧਰੀ ਵਰਕਸ਼ਾਪ, ਅੰਬਾਲਾ ਕੈਂਟ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਤੇ ਹੋਵੇਗਾ। ਇਸੇ ਤਰ੍ਹਾਂ ਗੱਡੀ ਨੰਬਰ 04401 ਨਿਜ਼ਾਮੂਦੀਨ ਸਟੇਸ਼ਨ ਤੋਂ 27 ਮਾਰਚ ਨੂੰ ਸ਼ਾਮ 7:40 ਤੇ ਚੱਲੇਗੀ, ਜੋ ਅਗਲੇ ਦਿਨ ਤੜਕੇ।